ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਰਵੀ ਧੂਰੀ ਵਾਲਾ ਅਤੇ ਆਪਣਾ ਫੇਸਬੁੱਕ 'ਤੇ ਪੇਜ ਹੈ ਇਹ ਅਤੇ ਨਾਲ ਹੀ ਆਪਣਾ ਯੂਟਿਊਬ ਚੈਨਲ ਹੈ RK59 kennel। ਅਤੇ ਆਪਾਂ ਤੁਸੀਂ ਦੇਖ ਹੀ ਰਹੇ ਹੋ, ਅਲੱਗ-ਅਲੱਗ dog show ਦੀਆਂ ਵੀਡੀਓ ਪਾ ਰਹੇ ਹਾਂ। ਅਤੇ ਆਪਣੇ, ਠੀਕ ਹੈ ਨਾ, ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ। ਅਤੇ ਅੱਜ ਨਾ ਤੁਹਾਨੂੰ ਮੈਂ ਬੱਚੇ ਦਿਖਾਉਣ ਜਾ ਰਿਹਾ ਗ੍ਰੇਡੀਅਨ ਉਹਦੇ greyhound ਦੇ, ਅਤੇ ਨਾਲ ਹੀ ਨਾ ਇਹ ਬੱਚੇ ਸੇਲ ਵਾਸਤੇ ਨੇਗੇ। ਅਤੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਆਲ ਓਵਰ ਇੰਡੀਆ ਡਿਲੀਵਰੀ ਹੈ ਬਾਈ ਦੀ। Greyhound ਬਰੀਡ ਦੇ ਬੱਚੇ ਨਾ ਕਾਫੀ ਸ਼ੋਆਂ ਦੇ ਵਿੱਚ ਵੀ ਨਹੀਂ ਆਪਾਂ ਨੂੰ ਦਿਖ ਰਹੇ ਸੀਗੇ। ਇਹ ਇੱਕ ਵੀਡੀਓ ਆਈ ਸੀਗੀ ਮੇਰੇ ਲਵੇ, ਤਾਂ ਬਾਈ ਜੀ ਨੇ ਕਿਹਾ ਵੀ ਮੇਰੀ ਵੀਡੀਓ ਪਾ ਦਿਓ। ਮੈਂ ਕਿਹਾ ਚਲੋ। ਅਤੇ ਨਾਲ ਹੀ ਆਪਾਂ ਉਹਦਾ ਫਾਦਰ ਹੈ, ਫਾਦਰ ਦੀ ਲਾਈਨ ਹੈਗੀ ਆ ਕਾਲੂ ਦੀ, ਠੀਕ ਹੈ, ਅਤੇ ਮਦਰ ਦੀ ਲਾਈਨ ਵੀ ਚੰਗੀ ਹੈ ਅਤੇ ਮੈਂ ਉਹ ਸਾਰੀ ਮੈਂਸ਼ਨ ਕੀਤੀ ਹੈ ਫੋਟੋ ਵੀਡੀਓ ਵਿੱਚ। ਅਤੇ ਬੱਚੇ ਫੁੱਲ ਐਕਟਿਵ ਨੇਗੇ ਅਤੇ ਨਵਾਂ ਘਰ ਲੱਭ ਰਹੇ ਨੇਗੇ। ਅਤੇ ਤੁਸੀਂ ਬਾਈ ਜੀ ਤੋਂ ਕੰਟੈਕਟ ਕਰ ਸਕਦੇ ਹੋ। ਬਾਈ ਦੀ ਲੋਕੇਸ਼ਨ ਪੈ ਜਾਂਦੀ ਹੈ ਮੁਕਤਸਰ, ਸ੍ਰੀ ਮੁਕਤਸਰ ਸਾਹਿਬ। ਅਤੇ ਬਾਈ ਜੀ ਲਵੇ ਫਿਲਹਾਲ 4 ਜਾਂ 5 ਬੱਚੇ ਪਏ ਨੇਗੇ, ਤਾਂ ਬਾਈ ਦਾ ਨੀਚੇ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ, ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। Okay, thank you YouTube family. ਆਪਣੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ। ਅਤੇ ਤੁਹਾਨੂੰ ਕੋਈ ਹੋਰ ਟੋਪਿਕ 'ਤੇ ਵੀਡੀਓ ਚਾਹੀਦੀ ਹੈ ਡੋਗ ਬਰੀਡ ਦੇ ਬਾਰੇ, ਤਾਂ ਤੁਸੀਂ ਮੈਨੂੰ ਕਮੈਂਟ ਅਤੇ ਕਾਲ ਵੀ ਕਰ ਸਕਦੇ ਹੋ। ਅਤੇ okay YouTube family, thank you, ਧੰਨਵਾਦ ਜੀ।